ਓਏ ਸੁਖਵਿੰਦਰਾ, ਹੁਣ ਤਾਂ ਝੋਨੇ 'ਚ ਕਿਉਂ ਗੇੜੇ ਮਾਰਦਾ ਫਿਰਦਾ? ਝੋਨਾ ਤਾਂ ਤੇਰਾ ਵੱਢਿਆ ਗਿਆ, ਕਿ ਇਹਦੇ 'ਚ ਮੁੰਜਰਾਂ ਭਾਲਦਾ?
ਕਾਹਨੂੰ ਧਾਲੀਵਾਲਾ, ਮੈਂ ਕਰਚਿਆਂ ਜਿਹਾਂ 'ਚ ਪਾਣੀ ਛੱਡਤਾ ਸੀਗਾ।
ਅੱਛਾ, ਪਾਣੀ ਛੱਡਣ ਨੂੰ ਤੇਰਾ ਵਾਹਣ ਸੁੱਕਾ ਸੀਗਾ?
ਉਹ ਸੁੱਕਾ ਕਾਹਨੂੰ ਸੀ ਧਾਲੀਵਾਲਾ। ਉਹ ਮੈਂ ਤਾਂ ਇਹ ਸੋਚਿਆ ਵੀ ਹਜੇ ਕਣਕ ਅਗੇਤੀ ਐ, ਜੇ ਆਪਾਂ ਉਹਦੇ ਨੂੰ ਪਾਣੀ ਛੱਡ ਦਿਆਂਗੇ, ਨਾਲੇ ਤਾਂ ਵਾਹਣ ਬੱਤ ਆ ਜਾਊਗਾ ਤੇ ਨਾਲੇ ਜਿਹੜਾ ਸੁਪਰ ਸੀਡਰ ਹੈ ਨਾ, ਉਹ ਥੋੜਾ ਜਿਹਾ ਵਾਹਣ ਗਿੱਲਾ ਹੀ ਭਾਲਦਾ।
ਅੱਛਾ।
ਨਾਲੇ ਉਹਦੇ ਨਾਲ ਮੈਂ ਕਿਹਾ ਚੱਲ ਸੁਪਰ ਸੀਡਰ ਨਾਲ ਹੀ ਬੀਜਣੀ ਆ।
ਹਾਂ।
ਆਪਾਂ ਕਿਹੜਾ ਆਲੂ ਲਾਉਣੇ ਆ, ਉਦੋਂ ਨੂੰ ਹੌਲੀ ਹੌਲੀ ਬੱਤ ਆ ਜੂ, ਆਪਾਂ ਨੂੰ ਕਾਹਲੀ ਕਰਨ ਦੀ ਕੀ ਲੋੜ ਹੈ?
ਠੀਕ ਆ। ਐਤਕੀ ਤਾਂ ਸਰਕਾਰ ਬਾਹਲੀ ਸਖਤਾਈ ਕਰੀ ਜਾਂਦੀ ਐ, ਐਤਕੀ ਅੱਗ ਲਾਉਣ ਹੀ ਨਹੀਂ ਦਿੰਦੇਗੇ। ਸਰਕਾਰ ਨੇ ਪਰਾਲੀ ਸਾੜਨ ਤੇ ਪੂਰੀ ਲਾਤੀ ਰੋਕ। ਜਿਹੜਾ ਪਰਾਲੀ ਸਾੜੂ ਉਹਨੂੰ ਜੇਲ੍ਹ 'ਚ ਦਿਓ ਕਹਿੰਦੇ ਠੋਕ। ਜਿਹੜਾ ਪਰਾਲੀ ਸਾੜੂ ਉਹਨੂੰ ਜੇਲ੍ਹ 'ਚ ਪਊਗਾ ਰਹਿਣਾ। ਐਤਕੀ ਕਹਿੰਦੇ ਕਿਸਾਨਾਂ ਦੇ ਖੇਤਾਂ 'ਚੋਂ ਧੂੰਆਂ ਨਿਕਲਣ ਨਹੀਂ ਦੇਣਾ।
ਸਰਕਾਰ ਫੈਕਟਰੀਆਂ ਭੱਠਿਆਂ ਵਾਲਿਆਂ ਨੂੰ ਨਾ ਕੁਛ ਕਹਿੰਦੀ, ਕਿਸਾਨਾਂ ਮਗਰ ਤਾਂ ਹੱਥ ਧੋ ਕੇ ਆ ਪੈਂਦੀ। ਕਿਸਾਨਾਂ ਨਾਲ ਪੂਰਾ ਹੈ ਲੜਦੀ। ਹੋਰ ਜਿੰਨਾ ਮਰਜ਼ੀ ਧੂੰਆਂ ਕੱਢੀ ਜਾਣ, ਪਰ ਕਿਸਾਨਾਂ ਦੀ ਤਾਂ ਧੂੰਈ ਪਾਈ ਵੀ ਨਹੀਂ ਜਰਦੀ।
ਪ੍ਰਮੋਦ, ਐਤਕੀ ਤੇਰਾ ਝੋਨਾ ਕਿਵੇਂ ਨਿਕਲਿਆ?
ਉਹ ਮੇਰਾ ਝੋਨਾ ਨਿਕਲਣ ਨੂੰ ਧਾਲੀਵਾਲਾ ਕਿਹੜਾ ਕਾਸੇ 'ਚ ਫਸਿਆ ਸੀ?
ਉਹ ਪ੍ਰਮੋਦ, ਇਹਨੂੰ ਮੈਂ ਦੱਸਦਾ ਧਾਲੀਵਾਲ ਨੂੰ ਕਿਵੇਂ ਝੋਨਾ ਨਿਕਲਿਆ। ਪਹਿਲਾਂ ਤਾਂ ਮਸ਼ੀਨ ਦੇ ਮੂੰਹ ਰਾਹੀਂ, ਜਾਣੀ ਕਟਰ ਰਾਹੀਂ ਮਸ਼ੀਨ ਦੇ ਢਿੱਡ 'ਚ ਗਿਆ। ਢਿੱਡ 'ਚੋਂ ਮੁੜ ਕੇ ਝੋਨਾ ਟੈਂਕੀ 'ਚ ਗਿਆ। ਉਹ ਟੈਂਕੀ 'ਚੋਂ ਸਲੈਂਸਰ ਜੇ ਰਾਹੀਂ ਟਰਾਲੀ 'ਚ ਨਿਕਲਿਆ। ਉਹ ਧਾਲੀਵਾਲਾ, ਤੂੰ ਐਂ ਪੁੱਛਣਾ ਸੀ ਵੀ ਝੋਨੇ ਦਾ ਝਾੜ ਕਿਵੇਂ ਨਿਕਲਿਆ, ਝਾੜ ਕਿੰਨਾ ਨਿਕਲਿਆ। ਤੂੰ ਤਾਂ ਊਂ ਹੀ ਪੁੱਛ ਲਿਆ ਵੀ ਝੋਨਾ ਕਿਵੇਂ ਨਿਕਲਿਆ।
ਉਹ ਤੁਸੀਂ ਹੁਣ ਦੱਸ ਦਿਓ ਝੋਨੇ ਦਾ ਝਾੜ ਕਿੰਨਾ ਨਿਕਲਿਆ?
ਧਾਲੀਵਾਲਾ, ਤੈਨੂੰ ਮੈਂ ਦੱਸਦਾ ਸਾਡੇ ਝੋਨੇ ਦਾ ਕਿੰਨਾ ਝਾੜ ਨਿਕਲਿਆ। 85 ਮਣ ਨਿਕਲਿਆ ਸਾਡਾ ਝੋਨਾ।
ਉਹ ਲੋਕ ਤਾਂ 55-60 ਤੇ ਫਿਰਦੇ ਆ, ਤੂੰ 85 ਤੇ ਫਿਰਦਾ। ਕਿਸੇ ਦਾ 55 ਮਣ ਝੋਨਾ ਨਿਕਲਿਆ, ਕਿਸੇ ਦਾ 60 ਮਣ ਨਿਕਲਿਆ, ਤੂੰ 85 ਤੇ ਵੱਜਿਆ। ਇਹ ਤਾਂ ਤੇਰਾ ਸਿੱਧਾ ਹੀ ਗੱਪ ਆ। ਨੂੰ ਐਂ ਦੱਸ, ਤੇਰਾ ਬੀ ਕਿਹੜਾ ਸੀਗਾ?
ਧਾਲੀਵਾਲਾ, ਮੇਰਾ ਬੀਜ ਸੀ ਜਿਉਣਾ।
ਹੈਂ ਹੈਂ, ਕਿਹੜਾ ਕਿਹੜਾ?
ਜਿਉਣਾ, ਜਿਉਣਾ, ਜਿਉਣਾ।
ਅਸੀਂ ਤਾਂ ਯਾਰ 18 ਸੁਣਿਆ, ਪੂਸਾ 44 ਸੁਣਿਆ, 26 ਸੁਣਿਆ, ਡੋਗਰ ਸੁਣਿਆ। ਆ ਤਾਂ ਯਾਰ ਜਿਉਣਾ ਬੀ ਤਾਂ ਮੈਂ ਤੈਥੋਂ ਸੁਣਿਆ।
ਧਾਲੀਵਾਲਾ, ਜਦੋਂ ਡੋਗਰ ਹੋ ਸਕਦਾ ਤੇ ਫਿਰ ਜਿਉਣਾ ਨਹੀਂ ਹੋ ਸਕਦਾ?